ਕੁਝ ਤਸਵੀਰਾਂ ਸਮਰਾਲਾ ਦੀ ਕਾਂਗਰਸ ਪਾਰਟੀ ਦੀ ਰੈਲੀ ਤੋਂ ਸਾਹਮਣੇ ਆ ਰਹੀਆਂ ਨੇ ਤੇ ਅੱਜ ਇਸ ਰੈਲੀ ਦੇ ਵਿੱਚ ਗਰਾਊਂਡ ਜ਼ੀਰੋ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੱਸ ਦਈਏ ਕਿ ਇਹ ਜਿਹੜੀਆਂ ਤਸਵੀਰਾਂ ਨੇ, ਕੁਝ ਲੀਡਰਾਂ ਦੇ ਵੱਲੋਂ ਜਦੋਂ ਸਪੀਚ ਦਿੱਤੀ ਗਈ ਤਾਂ ਖਾਲੀਆਂ ਕੁਰਸੀਆਂ ਵੀ ਦੇਖਣ ਨੂੰ ਮਿਲੀਆਂ ਤੇ ਲੋਕ ਆਪਣੀਆਂ ਕੁਰਸੀਆਂ ਨੂੰ ਛੱਡ ਕੇ ਚਲੇ ਗਏ ਤੇ ਉੱਥੇ ਹੀ ਲੀਡਰਾਂ ਦੇ ਵੱਲੋਂ ਫਿਰ ਵੀ ਜਿਹੜੀ ਸਪੀਚ ਆ ਉਹ ਦਿੱਤੀ ਗਈ ਤੇ ਖਾਲੀ ਕੁਰਸੀਆਂ ਨੂੰ ਹੀ ਆਪਣੀ ਜਿਹੜੀ ਸਪੀਚ ਆ ਉਹ ਦਿੰਦੇ ਰਹੇ। ਤੇ ਇਹ ਜਿਹੜੀ ਗਰਾਊਂਡ ਜ਼ੀਰੋ ਤੋਂ ਸਿੱਧੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਪਈਆਂ ਨੇ ਤੇ ਖਾਲੀ ਕੁਰਸੀਆਂ ਦੌਰਾਨ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵੱਲੋਂ ਸਪੀਚ ਦਿੱਤੀ ਜਾ ਰਹੀ ਹੈ ਤੇ ਖਾਲੀ ਕੁਰਸੀਆਂ ਨੂੰ ਹੀ ਸਪੀਚ ਸੁਣਾਈ ਜਾ ਰਹੀ ਹੈ ਤੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਤੇ ਅੱਜ ਦੱਸ ਦਈਏ ਕਿ ਸਮਰਾਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਇੱਕ ਵੱਡੀ ਰੈਲੀ ਸੀ ਤੇ ਰੈਲੀ ਦੇ ਦੌਰਾਨ ਜਿਹੜੀ ਸਮਰਾਲਾ ਦੇ ਵਿੱਚ ਕਈ ਕਾਂਗਰਸ ਲੀਡਰ ਵਰਕਰ ਪਹੁੰਚੇ ਤੇ ਦੱਸ ਦਈਏ ਕਿ ਅੱਜ ਪਹਿਲੀ ਕਨਵੈਨਸ਼ਨ ਸੀ ਜੇ ਜਿਸ ਦੇ ਦੌਰਾਨ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਵੀ ਪਹੁੰਚੇ ਸੀ ਅਤੇ ਉੱਥੇ ਹੀ ਕੁਝ ਤਸਵੀਰਾਂ ਤੁਹਾਨੂੰ ਹੈਰਾਨ ਕਰਨ ਵਾਲੀਆਂ ਵੀ ਦੇਖਣ ਨੂੰ ਮਿਲੀਆਂ। ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਨੇ ਇਹ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਸਿੱਧੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵੱਲੋਂ ਸਪੀਚ ਤਾਂ ਦਿੱਤੀ ਗਈ ਪਰੰਤੂ ਕੁਰਸੀਆਂ ਖਾਲੀ ਦੇਖਣ ਨੂੰ ਮਿਲ ਰਹੀਆਂ ਨੇ ਤੇ ਜਿਸ ਦੇ ਦੌਰਾਨ ਜਦੋਂ ਸਪੀਚ ਸੁਣਾਈ ਗਈ ਤਾਂ ਉੱਥੇ ਹੀ ਲੋਕ ਜਿਹੜੀ ਸਪੀਚ ਦੇ ਦੌਰਾਨ ਕੁਰਸੀਆਂ ਛੱਡ ਕੇ ਚਲੇ ਗਏ ਤੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਤੇ ਅੱਜ ਪਹਿਲੀ ਕਨਵੈਨਸ਼ਨ ਸੀ ਤੇ ਜਿਸ ਦੇ ਦੌਰਾਨ ਜਿਹੜੇ ਉੱਥੇ ਕਈ ਲੀਡਰ ਸ਼ਾਮਲ ਸੀ ਤੇ ਸਮਰਾਲਾ ਦੇ ਵਿੱਚ ਵੱਡੀ ਰੈਲੀ ਕਾਂਗਰਸ ਪਾਰਟੀ ਨੇ ਕੱਢੀ ਤੇ ਉਸ ਦੇ ਦੌਰਾਨ ਜਿਹੜੇ ਕਈ ਵਰਕਰ ਅਤੇ ਕਾਂਗਰਸ ਲੀਡਰ ਸ਼ਾਮਲ ਹੋਏ ਤੇ ਇਸ ਦੇ ਦੌਰਾਨ ਜਿਹੜੀਆਂ ਖਾਲੀ ਕੁਰਸੀਆਂ ਨੇ ਉਹਨਾਂ ਨੂੰ ਸਪੀਚ ਸੁਣਾਈ ਗਈ ਤੇ ਲੋਕ ਆਪਣੀਆਂ ਕੁਰਸੀਆਂ ਛੱਡ ਕੇ ਜਿਹੜੀਆਂ ਉੱਥੋਂ ਚਲੇ ਗਏ ਤੇ ਜਿਸ ਦੇ ਦੌਰਾਨ ਕੁਝ ਤਸਵੀਰਾਂ ਜਿਹੜੀਆਂ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਦੱਸ ਦਈਏ ਕਿ ਇਹ ਜਿਹੜੀਆਂ ਤਸਵੀਰਾਂ ਨੇ ਕੁਝ ਲੀਡਰਾਂ ਦੇ ਵੱਲੋਂ ਜਦੋਂ ਸਪੀਚ ਦਿੱਤੀ ਗਈ ਤਾਂ ਖਾਲੀਆਂ ਕੁਰਸੀਆਂ ਵੀ ਦੇਖਣ ਨੂੰ ਮਿਲੀਆਂ ਤੇ ਲੋਕ ਆਪਣੀਆਂ ਕੁਰਸੀਆਂ ਨੂੰ ਛੱਡ ਕੇ ਚਲੇ ਗਏ ਤੇ ਉੱਥੇ ਹੀ ਲੀਡਰਾਂ ਦੇ ਵੱਲੋਂ ਫਿਰ ਵੀ ਜਿਹੜੀ ਸਪੀਚ ਆ ਉਹ ਦਿੱਤੀ ਗਈ ਤੇ ਖਾਲੀ ਕੁਰਸੀਆਂ ਨੂੰ ਹੀ ਆਪਣੀ ਜਿਹੜੀ ਸਪੀਚ ਆ ਉਹ ਦਿੰਦੇ ਰਹੇ। ਤੇ ਇਹ ਜਿਹੜੀ ਗਰਾਊਂਡ ਜ਼ੀਰੋ ਤੋਂ ਸਿੱਧੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਪਈਆਂ ਨੇ ਤੇ ਖਾਲੀ ਕੁਰਸੀਆਂ ਦੌਰਾਨ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵੱਲੋਂ ਸਪੀਚ ਦਿੱਤੀ ਜਾ ਰਹੀ ਹੈ ਤੇ ਖਾਲੀ ਕੁਰਸੀਆਂ ਨੂੰ ਹੀ ਸਪੀਚ ਸੁਣਾਈ ਜਾ ਰਹੀ ਹੈ ਤੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਤੇ ਅੱਜ ਦੱਸ ਦਈਏ ਕਿ ਸਮਰਾਲਾ ਦੇ ਵਿੱਚ ਕਾਂਗਰਸ ਪਾਰਟੀ ਦੀ ਇੱਕ ਵੱਡੀ ਰੈਲੀ ਸੀ ਤੇ ਰੈਲੀ ਦੇ ਦੌਰਾਨ ਜਿਹੜੀ ਸਮਰਾਲਾ ਦੇ ਵਿੱਚ ਕਈ ਕਾਂਗਰਸ ਲੀਡਰ ਵਰਕਰ ਪਹੁੰਚੇ ਤੇ ਦੱਸ ਦਈਏ ਕਿ ਅੱਜ ਪਹਿਲੀ ਕਨਵੈਨਸ਼ਨ ਸੀ ਜੇ ਜਿਸ ਦੇ ਦੌਰਾਨ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਵੀ ਪਹੁੰਚੇ ਸੀ ਅਤੇ ਉੱਥੇ ਹੀ ਕੁਝ ਤਸਵੀਰਾਂ ਤੁਹਾਨੂੰ ਹੈਰਾਨ ਕਰਨ ਵਾਲੀਆਂ ਵੀ ਦੇਖਣ ਨੂੰ ਮਿਲਣਗੀਆਂ। ਦੱਸ ਦਈਏ ਕਿ ਜਿਹੜੀਆਂ ਤਸਵੀਰਾਂ ਨੇ ਇਹ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਸਿੱਧੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵੱਲੋਂ ਸਪੀਚ ਤਾਂ ਦਿੱਤੀ ਗਈ, ਪਰੰਤੂ ਕੁਰਸੀਆਂ ਖਾਲੀ ਦੇਖਣ ਨੂੰ ਮਿਲ ਰਹੀਆਂ ਨੇ ਤੇ ਜਿਸ ਦੇ ਦੌਰਾਨ ਜਦੋਂ ਸਪੀਚ ਸੁਣਾਈ ਗਈ ਤਾਂ ਉੱਥੇ ਹੀ ਲੋਕ ਜਿਹੜੀ ਸਪੀਚ ਦੇ ਦੌਰਾਨ ਕੁਰਸੀਆਂ ਛੱਡ ਕੇ ਚਲੇ ਗਏ ਤੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਤੇ ਅੱਜ ਪਹਿਲੀ ਕਨਵੈਨਸ਼ਨ ਸੀ ਤੇ ਜਿਸ ਦੇ ਦੌਰਾਨ ਜਿਹੜੇ ਉੱਥੇ ਕਈ ਲੀਡਰ ਸ਼ਾਮਲ ਸੀ ਤੇ ਸਮਰਾਲਾ ਦੇ ਵਿੱਚ ਵੱਡੀ ਰੈਲੀ ਕਾਂਗਰਸ ਪਾਰਟੀ ਨੇ ਕੱਢੀ ਤੇ ਉਸ ਦੇ ਦੌਰਾਨ ਜਿਹੜੇ ਕਈ ਵਰਕਰ ਅਤੇ ਕਾਂਗਰਸ ਲੀਡਰ ਸ਼ਾਮਲ ਹੋਏ ਤੇ ਇਸ ਦੇ ਦੌਰਾਨ ਜਿਹੜੀਆਂ ਖਾਲੀ ਕੁਰਸੀਆਂ ਨੇ ਉਹਨਾਂ ਨੂੰ ਸਪੀਚ ਸੁਣਾਈ ਗਈ ਤੇ ਲੋਕ ਆਪਣੀਆਂ ਕੁਰਸੀਆਂ ਛੱਡ ਕੇ ਜਿਹੜੀਆਂ ਉੱਥੋਂ ਚਲੇ ਗਏ ਤੇ ਜਿਸ ਦੇ ਦੌਰਾਨ ਕੁਝ ਤਸਵੀਰਾਂ ਜਿਹੜੀਆਂ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ।